ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਸੁਖਵੀਰ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਮਿੱਤਰੋ ਫਿਰ ਤੁਹਾਡੇ ਲਈ ਚਾਰ ਕੱਟੀਆਂ ਤੇ ਇੱਕ ਮੱਝ ਲੈ ਕੇ ਆ ਗਿਆ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਸੁਖਵੀਰ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸੇਤਾ ਦੇ ਪਰਿਵਾਰ?
ਹਾਂਜੀ ਵੀਰੇ, ਵਧੀਆ ਵੀਰੇ।
ਪਹਿਲਾਂ ਵਾਲੀਆਂ ਪੰਜ ਫਿਰ ਕਿੱਧਰ ਭੇਜਤੀਆਂ?
ਉਹ ਵੀਰੇ ਪਟਿਆਲੇ ਕੋਲੇ ਉੱਠ ਗਈਆਂ ਵੀਰੇ।
ਠੀਕ ਆ, ਪੰਜੇ ਹੀ ਹੈ, ਇੱਕੋ ਬੰਦੇ ਨੇ ਲੈ ਲਈਆਂ?
ਹਾਂਜੀ ਵੀਰੇ, ਇੱਕ ਬੰਦੇ ਨੇ ਲਈਆਂ। ਹਾਂਜੀ ਵੀਰੇ।
ਠੀਕ ਆ ਬਾਈ, ਤੇ ਅੱਜ ਫਿਰ ਆਹ ਕਿੰਨੇ ਨੂੰ ਦੇ ਦਈਏ ਚਾਰਾਂ ਦਾ ਲਾਟ?
ਇਹ ਚਾਰੇ ਆ ਵੀਰੇ ਕੱਟੀਆਂ, ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਆ ਤੇ ਛਿਆਲੀ ਹਜ਼ਾਰ ਦੀਆਂ ਕੱਟੀਆਂ ਦੇ ਦਿਆਂਗੇ ਆਪਾਂ।
ਹਾਂ ਹਾਂ ਠੀਕ ਹੈ, ਛਿਆਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦੇ ਘੇਰੇ 'ਚ ਪਹੁੰਚ ਫਰੀ ਆ। ਕਿੰਨੀ ਕਿੰਨੀ ਉਮਰ ਦੀਆਂ ਇਹ ਚਾਰੇ ਬਾਈ?
ਹਾਂਜੀ ਵੀਰੇ। ਇਹ ਹੋਣਗੀਆਂ ਵੀਰੇ ਅੱਠਾਂ ਨੌਂ ਮਹੀਨਿਆਂ ਦੀਆਂ ਸਾਰੀਆਂ।
ਅੱਠ ਅੱਠ ਨੌਵਾਂ ਨੌਵਾਂ ਮਹੀਨਿਆਂ ਦੀਆਂ ਕੱਟੀਆਂ ਹੈ, ਸਿੰਗਾਂ ਦੀਆਂ ਬਰੀਕ ਚਮੜੀ ਦੀਆਂ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਹਾਂ, ਸੋਹਣੀਆਂ ਸੁਨੱਖੀਆਂ। ਮੈਂ ਕੱਟੀ ਦਾ ਮਿਲਦੀ ਵੀ ਨਹੀਂ ਕੱਟੀ ਨਿੱਕੀ ਬਾਈ ਹਨਾ।
ਹਾਂਜੀ ਵੀਰੇ।
ਹੂੰ, ਚਾਰ ਕੱਟੀਆਂ ਛਿਆਲੀ ਹਜ਼ਾਰ ਦੇ ਵਿੱਚ ਪਹੁੰਚ ਫਰੀ ਹੈ, ਜਿੱਥੇ ਮਰਜ਼ੀ ਲੈ ਜਾਓ, ਸੌ ਕਿਲੋਮੀਟਰ ਤੱਕ ਪਹੁੰਚਣੀ।
ਹਾਂਜੀ ਵੀਰੇ।
ਜੇ ਉਦੋਂ ਗਾਂਹ ਵੱਧ ਹੋਇਆ ਉਹ ਅਗਲੇ ਦਾ ਕਿਰਾਇਆ, ਤੇ ਜੇ ਅਗਲੇ ਨੇ ਮਿੱਤਰੋ ਕਿਰਾਏ ਪਹੁੰਚ ਨਹੀਂ ਕਰਾਉਣੀ ਉਹੋ ਜਿਹਾ ਹੋ ਜਾਊਗਾ ਮਾਨਤਾਨ ਹਨਾ ਬਾਈ।
ਹਾਂਜੀ ਵੀਰੇ। ਹਾਂਜੀ ਵੀਰੇ ਜੀ। ਹਾਂ ਫਿਰ ਮੰਨਦਾ।
ਠੀਕ ਆ ਬਾਈ। ਤੇ ਅੱਛਾ ਬਾਈ ਸੁਖਬੀਰ ਬਾਈ, ਜਿਹੜੀ ਮੱਝ ਆ ਬਾਈ,
ਉਹ ਵੀਰੇ ਚਾਰਾਂ ਮਹੀਨਿਆਂ ਦੀ ਗੱਭਣ, ਦੁੱਧ ਹੈਗਾ ਢਾਈ ਕਿਲੋ, ਦੋ ਢਾਈ ਕਿਲੋ ਹੈਗਾ ਦੁੱਧ, ਚੈੱਕ ਪਾਸ ਆ ਵੀਰੇ।
ਹਾਂ, ਢਾਈ ਕਿਲੋ ਦੁੱਧ, ਚੈੱਕ ਪਾਸ ਆ ਵੀਰੇ। ਤੇ ਮਿਲਦੀ ਕਿਵੇਂ ਆ ਵੀਰੇ?
ਮਿਲਦੀ ਵੀਰੇ ਆਪਣੇ ਕੋਲ ਤਾਂ ਟੀਕਾ ਲਵਾਇਆ ਮੈਂ, ਮੈਂ ਤੈਨੂੰ ਕਹਦਾ ਬਈ ਧਾਰ ਲੈ ਲੈਂਦੀ ਆ, ਆ ਜੂਗੀ ਪਹਾੜੇ ਚ ਇੱਕ ਦਿਨ ਚ।
ਇੱਕ ਟਾਈਮ ਵੀ ਟੀਕੇ ਦੀ? ਠੀਕ ਆ, ਉਂਝ ਟੀਕਾ ਲਵਾ ਕੇ ਲੱਤਾਂ ਤਾਂ ਨਹੀਂ ਮਾਰਦੀ?
ਨਾ ਵੀਰੇ ਜਮਾ ਨਹੀਂ ਵੀਰੇ, ਉਹ ਵਧੀਆ ਵੀਰੇ ਪੂਰਾ।
ਠੀਕ ਹੈ, ਚੋਣ ਚਾਣ ਚੰਗਾ ਬਾਈ? ਠੀਕ ਹੈ, ਮਾੜੀ ਤਾਂ ਨਹੀਂ ਸਾਂਭਣਾ, ਰੁੱਤ ਬਹੁਤ ਚੰਗੀ ਜੇ ਤਿਆਰ ਹੋਊ ਬਾਈ ਹਨਾ।
ਹਾਂਜੀ ਵੀਰੇ। ਆ ਇੱਕ ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ ਇਹਨੂੰ ਵੀਰੇ।
ਪੰਜਵਾਂ ਲੱਗ ਗਿਆ, ਪੰਜ ਹੋਰ ਨਗਾਊ ਮੰਦਾ ਨੰਗਾ ਕੇ ਇਹਨੇ ਥੋੜੀ ਤੇਜ਼ੀ 'ਚ ਤਿਆਰ ਹੋ ਜਾਣਾ ਬਾਈ।
ਆ ਲੱਗ ਗਿਆ ਵੀਰੇ, ਹਾਂ ਇੱਕ ਅੱਧਾ ਦਿਨ ਹੀ ਆ। ਹਾਂਜੀ ਵੀਰੇ।
ਹੂੰ, ਕਿੰਨੇ ਦੀ ਬਾਈ ਇਹ?
ਇਹ ਛੋਟਾ ਜਿਹਾ ਮੁੱਲ ਹੀ ਆ ਤਰਵੰਜਾ ਹਜ਼ਾਰ ਦੀ ਯਾਰ।
ਪੱਕੀ ਗੱਲ ਆ?
ਹਾਂਜੀ ਵੀਰੇ।
ਲੈ ਜੇ ਕੋਈ ਕਵੇ ਵੀ ਕੱਟੀਆਂ ਵੀ ਲੈ ਲੈਂਦੇ ਆ ਤੇ ਲੱਖ ਰੁਪਈਏ ਦੇ ਵਿੱਚ ਦੇ ਦੇ ਸਾਨੂੰ, ਹੈਂ ਬਾਈ?
ਕਰ ਦਿਆਂਗੇ ਵੀਰੇ ਆਪਾਂ।
ਤੇ ਲੱਖ ਹੀ ਬਣਦਾ ਛਿਆਲੀ ਤੇ ਤਰਵੰਜਾ, ਉਣੰਜਾ ਹਜ਼ਾਰ ਘੱਟ ਨੜਿਨਵੇਂ ਹਜ਼ਾਰ ਰੁਪਈਆ ਬਣਦਾ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਨੜਿਨਵੇਂ ਹਜ਼ਾਰ ਦੇ ਵਿੱਚ ਪੰਜੇ ਪਹੁੰਚ ਕਿਲੋਮੀਟਰ ਕਰ ਦਾਂਗੇ ਸੌ ਕਿਤੇ ਫਰੀ।
ਹਾਂ ਕਰ ਦਿਆਂਗੇ ਵੀਰੇ, ਚੱਲ।
ਠੀਕ ਹੈ, ਚਾਰ ਕੱਟੀਆਂ ਦੇ ਇੱਕ ਮੱਝ ਹੈ, ਪਿਕਅਪ ਜਾਊਗੀ।
ਹਾਂਜੀ ਵੀਰੇ। ਹਾਂਜੀ ਵੀਰੇ।
ਹੂੰ, ਲੈ ਬਾਈ ਮੈਂ ਵੀ ਚੰਗੀ ਆ, ਲੱਖ ਰੁਪਈਏ ਦੇ ਵਿੱਚ ਹਜ਼ਾਰ ਰੁਪਈਆ ਛੋਟ, ਨੜਿਨਵੇਂ ਹਜ਼ਾਰ ਦੇ ਵਿੱਚ ਇੱਕ ਤੋਕੜ ਗੱਬਣ ਚੈੱਕ ਪਾਸ ਮੱਝ ਤੇ ਚਾਰ ਕੱਟੀਆਂ, ਤੁਹਾਨੂੰ ਸੌ ਕਿਲੋਮੀਟਰ ਦੇ ਘੇਰੇ 'ਚ ਪਹੁੰਚ ਫਰੀ ਹੋ ਜੂਗੀ। ਜੇ ਇਕੱਲੀ ਮੱਝ ਲੈਣੀ ਆ ਫਿਰ ਕਿਰਾਇਆ ਤੁਹਾਨੂੰ ਆਪਦਾ ਲਾਉਣਾ ਪੈਣਾ ਵਾ ਮਿੱਤਰੋ। ਤੇ ਇੱਕ ਗਾਂ ਵੀ ਆ ਬਾਈ ਸੁਖਬੀਰ ਦੇ ਕੋਲੇ, ਉਹ ਵੀ ਤੁਹਾਨੂੰ ਦਿਖਾ ਦੇਣਾ, ਭਰਾ ਸਾਂਭ ਲੂਗਾ ਬਾਈ।
ਹਾਂਜੀ ਬਾਈ ਇੱਕ ਗਾਂ
ਗਾਂ ਡੱਬੀ ਪ੍ਰਿੰਟ ਵਾਲੀ, ਬਹੁਤ ਚੰਗੀ ਨਸਲ ਕੁਆਲਿਟੀ ਵਾਲੀ ਗਾਂ ਬਾਈ। ਇਹ ਕਿੰਨੇ ਚਿਰ ਦੀ ਗੱਭਣ ਆ?
ਇਹਨੂੰ ਵੀਰੇ ਛੇਵਾਂ ਮਹੀਨਾ ਲੱਗਿਆ ਵਾ ਸਰਬੇ।
ਛੇਵਾਂ ਮਹੀਨਾ ਲੱਗਿਆ, ਕਿਸੇ ਨੇ ਸਾਂਭੀ ਨਹੀਂ ਹਨਾ ਬਾਈ।
ਹਾਂਜੀ ਵੀਰੇ।
ਹੂੰ, ਗਾਂ ਦੀ ਜਾਤ ਜੂਤ ਬਹੁਤ ਆ ਹਨਾ।
ਹਾਂਜੀ ਵੀਰੇ।
ਹੂੰ, ਅੱਛਾ ਦੁੱਧ ਕੋਈ ਹੈਗਾ ਬਾਈ ਹੁਣ
ਦੁੱਧ ਹੈਗਾ ਵੀਰੇ ਡੇਢ ਦੋ ਕਿਲੋ।
ਵੀ ਥਣ ਪਾਸ ਕਰਾ ਦੂਗੀ?
ਹਾਂਜੀ ਵੀਰੇ ਕਰਾ ਦਿੰਦੀ ਆ।
ਠੀਕ ਆ ਬਾਈ, ਠੀਕ ਆ।
ਦੁੱਧ ਵੱਧ ਵੀ ਜਾਊ ਵੀਰੇ ਜੇ ਕੋਈ ਸਾਂਭ ਲੂਗਾ ਤਾਂ।
ਠੀਕ, ਕਿੰਨੇ ਦੀ ਦੇ ਦਿਆਂਗੇ ਸੁਖਬੀਰ ਬਾਈ ਇਹ?
ਇਹ ਆਪਾਂ ਯਾਰ ਕੋਈ ਚਾਲੀ ਨਹੀਂ, ਕੋਈ ਅਠੱਤੀ ਨਹੀਂ ਗਾ, ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹੂੰ, ਕਿੰਨਾ ਕਰ ਦਈਏ ਬਾਈ?
ਹਜ਼ਾਰ ਕਰ ਦਿਆਂਗੇ ਯਾਰ।
ਪੈਂਤੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਭੇਜ ਦਈਏ ਪਹੁੰਚ ਫਰੀ?
ਹਾਂ ਚੱਲ ਭੇਜ ਦਿਆਂਗੇ ਯਾਰ ਵੀਰੇ, ਹਾਂ ਭੇਜ ਦਿਆਂਗੇ।
ਹੈਂ? ਲੈ ਮਿੱਤਰੋ, ਗਾਂ ਵੀ ਕੱਲੀ ਤੁਹਾਨੂੰ ਸੌ ਕਿਲੋਮੀਟਰ ਘੇਰੇ ਦੇ ਵਿੱਚ ਪੈਂਤੀ ਹਜ਼ਾਰ ਦੇ ਪਹੁੰਚ ਫ੍ਰੀ ਕਰਾਤੀ ਆ। ਚਾਰ ਕੱਟੀਆਂ ਵੀ ਤੁਹਾਨੂੰ ਪਹੁੰਚ ਫ੍ਰੀ ਕਰਾਤੀਆਂ। ਜੇ ਮੱਝ ਲੈਣੀ, ਮੱਝ ਤੁਹਾਨੂੰ ਮਿੱਤਰੋ ਆਪਦਾ ਕਿਰਾਇਆ ਦੇਣਾ ਪਊਗਾ, ਤੇ ਜੇ ਪੰਜੇ ਲੈਣੀਆਂ, ਚਾਰੇ ਕੱਟੀਆਂ ਤੇ ਇੱਕ ਮੱਝ, ਫਿਰ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਇਹ ਵੀ ਫ੍ਰੀ ਹੋ ਜੂਗੀ। ਕਿੱਥੇ ਹੋਣੀ ਆ? ਬੱਧਨੀ ਕਲਾਂ ਪਿੰਡ ਦੇ ਵਿੱਚੋਂ। ਇੱਕ ਗੱਲ ਹੋਰ ਆ ਬਾਈ, ਕਈ ਭਰਾ ਫਰਾਡ ਮੰਨਦੇ ਹੁੰਦੇ ਆ। ਆਪਣੀ ਜਿਹੜੀ ਵੀਡੀਓ ਤੁਸੀਂ New Gill Farmer ਚੈਨਲ ਦੇ ਉੱਤੇ ਦੇਖ ਰਹੇ ਆ, ਇੱਕ ਗੱਲ ਦਾ ਵਾਅਦਾ ਹੋਊਗਾ, ਉਹਦੇ ਵਿੱਚ ਤੁਹਾਡੇ ਨਾਲ ਕਦੇ ਵੀ ਫਰਾਡ ਨਹੀਂ ਹੋਊਗਾ। ਹਾਂ, ਪਸ਼ੂ ਪਾਸ ਨਾ ਆਵੇ, ਪਸ਼ੂ ਥਣੋਂ ਨਾ ਪਾਸ ਆਵੇ, ਉਹਦੇ ਬਾਰੇ ਤੁਸੀਂ ਗੱਲਬਾਤ ਕਰਨੀ ਹੈ। ਕਿਉਂ ਕਿਉਂ ਬਾਈ? ਪਰ ਇੱਕ ਗੱਲ ਹੋਊਗੀ, ਜਿਹੜੇ ਘਰ ਦੇ ਵਿੱਚੋਂ ਤੁਹਾਡੀ ਕਦੇ ਇਹ ਨਹੀਂ ਹੋਊਗਾ ਵੀ ਅਗਲਾ ਤੁਹਾਡਾ ਤੀਹ ਚਾਲੀ ਹਜ਼ਾਰ ਰੁਪਈਆ ਪਾ ਕੇ ਤੇ ਤੁਹਾਡੇ ਪੈਸੇ ਜਿਹੜੇ ਮਰ ਜਾਣਗੇ।
ਹਾਂਜੀ ਵੀਰੇ।
ਬਾਕੀ ਗੱਲ ਇਹ ਆ ਵੀ ਅੱਧੇ ਪੈਸੇ ਤੁਹਾਨੂੰ ਬਈ ਦੇਣੇ ਪੈਣਗੇ, ਅੱਧੇ ਤੁਹਾਨੂੰ ਪਹੁੰਚ ਤੇ ਦੇਣੇ ਪੈਣਗੇ। ਇਹ ਨਹੀਂ ਹੈਗਾ ਵੀ ਪੰਜ ਸੌ ਹਜ਼ਾਰ ਦੇ ਨਾਲ ਕੱਟੀਆਂ ਜਾਂ ਮੱਝਾਂ ਨਹੀਂ ਆਉਣੀਆਂ ਤੁਹਾਡੇ ਘਰੇ। ਇਹ ਵੀ ਇੱਕ ਵੱਡਾ ਚੈਲੰਜ ਆ ਕਿਉਂਕਿ ਤੇ ਬਾਕੀ ਤੁਸੀਂ ਜਿਹੜਾ ਜਾਨਵਰ ਫਿੱਟ ਲੱਗੂਗਾ, ਬਾਈ ਦਾ ਨੰਬਰ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।
ਕਈ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਕੱਟੀਆਂ ਤੁਸੀਂ ਐਵੇਂ ਝੂਠ ਮਾਰ ਕੇ ਵੇਚਦੇ ਆ।
ਹੂੰ
ਉਹ ਵੀ ਗੱਲ ਕਹਿ ਦੋ ਵੀ ਜਿਹੜੇ ਕਮੈਂਟ ਕਰਦੇ ਆ, ਉਹ ਇੱਥੇ ਆ ਕੇ ਵੇਖ ਲੈਣ ਵੀ ਕੱਟੀਆਂ ਹੈਗੀਆਂ ਜਾਂ ਨਹੀਂ ਹੈਗੀਆਂ।
ਹਾਂ, ਹੈਗੀਆਂ ਨੇ ਜਿੱਥੇ ਖੜੀਆਂ, ਬਰਾਂਡਾ ਨੋਟ ਕਰ ਲਿਓ। ਆਹ ਵੇਖੋ ਬਈ, ਸ਼ੈੱਡ ਵੇਖ ਲਿਆ ਕਰੋ। ਤੇ ਆਪਾਂ ਜਿੱਥੇ ਉੱਥੋਂ ਵੀਡੀਓ ਫਿਲਮਾਉਣੇ ਆ ਬਈ, ਆਪਾਂ ਹਮੇਸ਼ਾ ਅਗਲੇ ਦੇ ਘਰੇ ਜਾ ਕੇ ਵੀਡੀਓ ਬਣਾਉਣੇ, ਨਾ ਕਿ ਵੀਡੀਓ WhatsApp ਤੇ ਮੰਗਾ ਕੇ ਪਾ ਦਈਦੀ। ਉਹ ਕੰਮ ਨਹੀਂ ਕਰਦੇ ਆਪਾਂ, ਮਿਹਨਤ ਦੇ ਨਾਲ ਅਗਲੇ ਦੇ ਘਰ ਪਹੁੰਚ ਕੇ ਆਪ ਅੱਖੀ ਥਣ ਵੇਖ ਕੇ, ਸਿੰਗ ਵੇਖ ਕੇ ਫਿਲਮਾਈਏ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ।